ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਾਲਾ ਬੰਦਰਾ, ਸਰੋਏ ਡੇਅਰੀ ਫਾਰਮ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪਣੇ ਪੇਜ ਨੂੰ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਆਪਣਾ YouTube ਤੇ ਚੈਨਲ ਵੀ ਹੈ, ਉਹਨੂੰ ਵੀ ਸਬਸਕ੍ਰਾਈਬ ਕਰੋ। ਇਹ ਦੇਖੋ ਵੀਰੇ, ਆਪਣੇ ਵਾਲੇ ਮਹਾਰਾਜੇ ਦੀਆਂ ਨਾ ਨਸਾਂ ਹੁੰਦੀਆਂ ਨੇ ਜਿਹੜੀਆਂ, ਕਿਵੇਂ ਚਮਕ ਰਹੀਆਂ ਨੇ। ਬਹੁਤੇ ਬੰਦੇ ਕਹਿੰਦੇ ਨੇ, ਪੁੱਛ ਲੈਂਦੇ ਨੇ ਵੀ ਜਦ ਮੇਲੇ ਤੇ ਲੈ ਕੇ ਗਏ ਵੀ ਇਹ 'ਚ ਕੀ ਕੁਆਲਿਟੀ ਸੀ। ਬਈ ਕੁਆਲਿਟੀ ਇਹ 'ਚ ਤੁਸੀਂ ਇਹਦੀਆਂ ਨਸਾਂ ਦੇਖੋ, ਕੋਈ ਤੇਲ ਨਹੀਂ ਲਾਇਆ, ਕੁਛ ਨਹੀਂ ਲਾਇਆ ਹੈਗਾ ਇਹਦੇ, ਠੀਕ ਹੈ। ਐਂ ਪਿੰਡੇ ਦੇ ਨਾੜਾਂ ਇਹਦੀਆਂ, ਠੀਕ ਹੈ, ਚਮਕ ਰਹੀਆਂ ਨੇ ਤੇ ਦੁੱਧ ਵਾਲੀ ਬਲੱਡ ਹੈ ਜਿਹੜਾ, ਠੀਕ ਹੈ। ਇਹ ਜਿਹੜੀਆਂ ਨਸਾਂ ਚਮਕਦੀਆਂ ਹੁੰਦੀਆਂ ਨੇ ਨਾ, ਦੁੱਧ ਦੀ ਨਿਸ਼ਾਨੀ ਹੁੰਦੀ ਹੈ। ਤੇ ਇਹ ਮਗਰੋਂ ਪੁੜੇ ਤੋਂ ਦੇਖੋ, ਠੀਕ ਹੈ, ਜ਼ੂਮ ਕਰਕੇ ਦਿਖਾਉਂਦੇ ਤੁਹਾਨੂੰ। ਇਹ ਦੇਖੋ ਜਿਵੇਂ ਨਾੜਾਂ ਚਮਕ ਰਹੀਆਂ ਨੇ, ਬਿਲਕੁਲ ਨਾੜਾਂ ਚਮਕ ਰਹੀਆਂ ਨੇ ਇਹਦੇ। ਤੇ ਜਦੋਂ ਇਹ ਬੱਚੇ ਵੈਸੇ ਆਉਣ ਲੱਗ ਗਏ ਇਹਦੇ, ਜਦੋਂ ਦੁੱਧ ਤੇ ਆਉਣਗੇ ਬਾਈ, ਬਾਕੀ ਰਿਜ਼ਲਟ ਪੱਕਾ ਉਹਦੀ ਆਉਂਦਾ ਹੁੰਦਾ ਹੈ ਨੀ। ਤੇ ਐਂ ਨਹੀਂ ਹੈਗਾ ਵੀ ਇੱਕ ਅੱਧੀ ਝੋਟੀ ਦੁੱਧ ਤੇ ਆ ਗਈ ਤੇ ਝੋਟਾ ਪ੍ਰੋਜਨੀ ਟੈਸਟਡ ਹੋਵੇ, ਘੱਟੋ ਘੱਟ 10-12 ਝੋਟੀਆਂ ਦੁੱਧ ਤੇ ਆਉਣ, ਫਿਰ ਪ੍ਰੋਜਨੀ ਟੈਸਟਡ ਹੁੰਦਾ। ਤੇ ਦੂਜੀ ਗੱਲ ਬਾਈ ਮੈਂ ਇਹ ਕਹਿਣਾ ਚਾਹੁੰਦਾ, ਤੇ ਆਪਣੇ ਕੋਲੇ ਮੱਝ ਸੂਈ ਹੈ, ਦੇਖੋ ਤੇ ਅੰਦਰ ਬੱਚਾ ਖੜਿਆ ਹੈ, ਠੀਕ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਉਹ ਖੜਿਆ ਬੱਚਾ, ਇਹ ਸਮੁੰਦਰ ਸਾਹਨ ਦਾ ਹੈ, ਠੀਕ ਹੈ, ਇਹ ਸਮੁੰਦਰ ਸਾਹਨ ਦਾ ਹੈ। ਬਹੁਤੇ ਬੰਦੇ ਕੀ ਕਰਦੇ ਨੇ, ਉਹ ਜਿਵੇਂ ਹੋਰ ਦਾ ਬਣਾ ਦਿੰਦੇ ਨੇ। ਹੁਣ ਜੇ ਆਪਣੇ ਕੋਲੇ ਬੁੱਲ ਸੀ, ਆਪਾਂ ਇਹਦਾ ਕਹਿ ਦਿੰਦੇ ਵੀ ਦੇਖੋ ਮਾਰਕਾ ਮੂਰਕਾ ਕਿੰਨਾ ਸੋਹਣਾ ਆਇਆ ਸੀ ਬੱਚੇ ਦਾ, ਠੀਕ ਹੈ, ਤੇ ਆਪਾਂ ਕਹਿੰਦੇ ਵੀ ਆਪਣੇ ਵਾਲੀ ਬੁੱਲ ਦਾ ਬੱਚਾ ਆ ਗਿਆ ਬਾਈ। ਨਹੀਂ, ਇਹ ਸਮੁੰਦਰ ਸਾਹਨ ਦਾ ਬੱਚਾ ਹੈ ਵੀਰੇ, ਠੀਕ ਹੈ। ਤੇ ਇਹ ਨਸਾਂ ਫੇਰ ਦੇਖੋ, ਇਹ ਕੁਛ ਕੁ ਪਰਸੈਂਟ ਬੰਦੇ ਹੁੰਦੇ ਨੇ ਜਿਹੜੇ ਦੂਜੇ ਦਾ ਬੱਚਾ ਬਣਾ ਦਿੰਦੇ ਨੇ, ਪਰ ਇਹ ਮੈਂ ਵੀ ਦੇਖਿਆ ਫੀਲਡ 'ਚ, ਇੱਕ ਅਲਬਖਸ਼ ਦੀ ਝੋਟੀ ਉਹਨਾਂ ਨੇ ਡਾਇਮੰਡ ਦੀ ਬਣਾਤੀ। ਸਾਰਾ ਝੋਟੀ ਦਾ ਰਿਕਾਰਡ ਪਤਾ ਵੀਰੇ, ਠੀਕ ਹੈ, ਸਾਰਾ ਰਿਕਾਰਡ ਝੋਟੀ ਦਾ ਪਤਾ, ਉਹਨਾਂ ਨੇ ਡਾਇਮੰਡ ਦੀ ਬਣਾਤੀ। ਤੇ ਫਿਰ ਉਹਨਾਂ ਨੇ ਇੱਕ ਬੱਚਾ ਉਹ ਆਪਣੇ ਵਾਲੇ ਸਾਹਨ ਦਾ ਸੀ, ਫਿਰ ਉਹਨਾਂ ਨੇ ਜੂਬੇ ਦਾ ਬਣਾਤਾ, ਠੀਕ ਹੈ। ਤੇ ਐ ਨਹੀਂ ਕਰਨਾ ਚਾਹੀਦਾ ਵੀਰੇ, ਜਿਹੜੇ ਸਾਹਨ ਦਾ ਬੱਚਾ ਹੈਗੇ ਆ, ਦੇਖੋ ਉਸੇ ਦਾ ਰੱਖੋ, ਬੇਸ਼ੱਕ ਵਧੀਆ ਮਾਰਕਿੰਗ ਆਈ ਹੈ, ਬੇਸ਼ੱਕ ਘਟੀਆ ਆਈ ਹੈ, ਦੇਖੋ, ਠੀਕ ਹੈ। ਹੁਣ ਇੱਕ ਖਾਸੀਅਤ ਆਪਾਂ ਦੇਖੀ ਆ ਅਲਬਖਸ਼ 'ਚ, ਇਹ ਆਪਣੇ ਕੋਲੇ ਅਲਬਖਸ਼ ਦੀ ਝੋਟੀ ਵੀ ਖੜੀ ਹੈ, ਦੇਖੋ, ਇਹਦੀਆਂ ਵੀ ਨਸਾਂ ਐਂ ਚਮਕਦੀਆਂ ਨੇ, ਠੀਕ ਹੈ, ਇਹਦੀਆਂ ਵੀ ਨਸਾਂ ਐਂ ਚਮਕਦੀਆਂ ਨੇ, ਦੇਖੋ, ਇਹ ਦੇਖੋ, ਇਹਦੀਆਂ ਵੀ ਨਸਾਂ ਸਾਰੇ ਕਿਤੇ ਐਂ ਚਮਕਣਗੀਆਂ। ਥੋੜ੍ਹੀ ਜਿਹੀ ਓਵਰਵੇਟ ਕਰਕੇ ਨਾ ਲਾ ਲੈ ਰਾਜੀ ਹੈ ਝੋਟੀ ਇਹ। ਤੇ ਵੀ ਹੁਣ ਜਿਵੇਂ ਇਹ ਮੱਝ ਦੇਖੋ ਆਪਣੀ, ਇਹ ਮੱਝ ਤੇ ਆਪਾਂ ਲਾ ਲਾ ਆਪਣੇ ਵਾਲਾ ਬੁੱਲ ਛੱਡ ਕੇ, ਇਹ ਮੱਝ ਰਿਕਾਰਡਰ ਹੈ, ਠੀਕ ਹੈ ਨਾ? ਇਹ ਮੱਝ ਰਿਕਾਰਡਰ ਹੈ, PDF ਦੀ ਚੈਂਪੀਅਨ ਵੀ ਹੈ ਤੇ ਦੁੱਧ ਚਵਾਈ 'ਚ ਵੀ ਲੱਗੀ ਹੋਈ ਹੈ। ਹੁਣ ਜੇ ਇਹਨੇ ਕੱਟੀ ਦੇਤੀ, 70% ਪਸ਼ੂ ਜਾਣੀ ਕਿ ਆਪਦੇ ਤੇ ਲੈ ਕੇ ਜਾਂਦੀ ਹੁੰਦੀ ਹੈ ਮੱਝ, 70%, ਠੀਕ ਹੈ ਬਾਈ, 70% ਆਪਦੇ ਤੇ ਲੈ ਕੇ ਜਾਂਦੀ ਹੁੰਦੀ ਹੈ। ਤੇ ਹੁਣ ਇਹਦੀ ਕੱਟੀ ਨੇ ਦੁੱਧ ਕੱਢਤਾ ਜੀ, ਆਪਾਂ ਆਪਣੇ ਬੁੱਲ ਤੋਂ ਕ੍ਰੋਸਿੰਗ ਕਰਵਾਤੀ, ਇੱਕ ਝੋਟੇ ਨਾਲ ਪ੍ਰੋਜਨੀ ਟੈਸਟਡ ਨਹੀਂ ਹੋ ਗਿਆ ਬੁੱਲ, ਠੀਕ ਹੈ। ਝੋਟਾ ਉਹ ਮੰਨਿਆ ਜਾਂਦਾ ਜਿਹੜਾ 10-12 ਕਿਲੋ ਵਾਲੀ ਚੋਂ 15-16 ਵਾਲੀ ਪਹਿਲਣ ਕੱਢ ਕੇ ਦੇਵੇ, ਠੀਕ ਹੈ, ਜਾਂ 8-10 ਕਿਲੋ ਵਾਲੀ ਚੋਂ 13-14 ਵਾਲੀ ਕੱਢ ਕੇ ਦੇਵੇ, ਠੀਕ ਹੈ। ਹੁਣ ਜਿਵੇਂ ਆਪਣੇ ਕੋਲੇ ਅਰਜਨ ਦੀ ਝੋਟੀ ਹੈ, ਇਹਨੇ ਪਹਿਲੇ ਸੂਏ ਦੋ ਦੰਦ ਨੇ 16 ਕਿਲੋ ਦੁੱਧ ਕੱਢਿਆ, ਪਰ ਇਹਦੀ ਮਾਂ ਬਹੁਤ ਚੰਗੀ ਸੀ ਬਾਈ, ਠੀਕ ਹੈ। ਇਹ 'ਚ ਅਰਜਨ ਕੁਛ ਨਹੀਂ ਕਰਦਾ, ਇਹਦੀ ਮਾਂ ਥੱਲੇ 18-19 ਕਿਲੋ ਦੁੱਧ ਸੀ, ਠੀਕ ਹੈ। ਹਾਂ, ਤੇ ਉਦੋਂ ਉਸੇ ਲਾ ਲੈ ਮੱਝ ਚੋਂ ਬੁੱਢੇ ਖੇੜ ਵਾਲੇ ਸੁਲਤਾਨ ਦੀ ਝੋਟੀ ਆਈ, ਉਹਨੇ ਦੁੱਧ ਵਧੀਆ ਕੱਢਿਆ। ਪਰ ਰੁਸਤੋਂ ਕਤੋਲੀ ਦੀ ਆਈ ਹੈ ਨਾ ਜਿਹੜੀ, ਉਹਨੂੰ ਥੋੜ੍ਹੀ ਜਿਹੀ ਭਾਰ ਦੀ ਸਮੱਸਿਆ ਆ ਗਈ ਸੀ, ਆਪਣੇ ਸੇਲ ਕੀਤੀ ਹੈ। ਭਾਰ ਦੀ ਸਮੱਸਿਆ ਕਰਕੇ ਵੀਰੇ ਉਹ 7-8 ਕਿਲੋ ਦੁੱਧ ਤੇ ਚੱਲੀ ਹੈ ਹਜੇ, ਲਾ ਲੈ ਥੋੜ੍ਹੇ ਦਿਨ ਹੋਏ ਨੇ ਸੂਈ ਨੂੰ। ਤੇ ਤਾਂ ਕਰਕੇ ਕਹਿੰਦੇ ਹੁੰਦੇ ਆ ਵੀ ਇੱਕ ਤਾਂ ਬੱਚਾ ਕਿਸੇ ਵੀ ਬੁੱਲ ਦਾ ਸਹੀ ਦੱਸਿਆ ਕਰੋ, ਠੀਕ ਹੈ, ਐਂ ਝੂਠ ਨਾ ਮਾਰਿਆ ਕਰੋ। ਤੇ ਇੱਕ ਜਿਵੇਂ ਬਹੁਤੇ ਬੰਦੇ ਕਹਿ ਦਿੰਦੇ ਨੇ ਆਪਣੇ ਵਾਲੇ ਬੁੱਲ ਨੂੰ, ਹੁਣ ਇੱਥੋਂ ਵੀ ਦੇਖ ਲਓ, ਲਾ ਲਓ ਵੀ ਨਸਾਂ ਕਿਵੇਂ ਚਮਕ ਰਹੀਆਂ ਨੇ, ਦੇਖ, ਠੀਕ ਹੈ ਵੀਰੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਆਪਾਂ ਜਾਣਕਾਰੀ ਵਾਸਤੇ ਵੀਡੀਓ ਪਾਉਂਦੇ ਹੁੰਦੇ ਹਾਂ। ਤੇ ਦੁਬਾਰਾ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੈਨਲ ਨੂੰ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੇ YouTube ਤੇ ਚੈਨਲ ਵੀ ਆਪਣਾ, ਉਹਨੂੰ ਵੀ ਸਬਸਕ੍ਰਾਈਬ ਕਰੋ, ਤੇ ਇੰਸਟਾ ਤੇ ਵੀ ਹੈ, ਸਾਰੇ ਕਿਤੇ ਜਾ ਕੇ ਫੋਲੋ ਕਰਿਆ ਕਰੋ। ਆਪਾਂ ਜਾਣਕਾਰੀ ਲਈ ਵੀਡੀਓ ਪਾਉਂਦੇ ਹੁੰਦੇ ਹਾਂ, ਨਾ ਕਿ ਬੇਫਾਲਤੂ ਜੀ ਵੀਡੀਓ। ਧੰਨਵਾਦ ਸਾਰਿਆਂ ਦਾ।